ਕੁਛ ਜੋ ਪੰਜਾਬ 'ਚ ਹੋ ਰਿਹਾ, ਉਹਨੂੰ ਕਿਵੇਂ ਅਸੀਂ ਆਪਣੇ ਪੰਜਾਬ ਨੂੰ ਬਚਾਉਣਾ, ਕਿਵੇਂ ਪਿੰਡਾਂ ਨੂੰ ਬਚਾਉਣਾ। ਮੇਰੇ ਹਿਸਾਬ ਦੇ ਨਾਲ ਸਾਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼।
ਅੱਜ ਦਾ ਪ੍ਰੋਗਰਾਮ ਇਹ ਹੈ ਕਿ ਅਸੀਂ ਜਿਹੜਾ ਪੰਚਾਇਤਾਂ ਦਾ ਇੰਸਟੀਟਿਊਸ਼ਨ ਹੈ, ਉਹ ਧੜੇਬੰਦੀ ਕਰਕੇ ਨਾ ਨਕਾਰਾ ਹੋ ਚੁੱਕਾ ਹੈ ਔਰ ਉਹ ਜਿਹੜੀਆਂ ਤੁਹਾਨੂੰ ਪਤਾ ਵੀ ਜਿਹੜੀਆਂ ਨੇ ਉਹ ਮੰਗਤਿਆਂ ਵਾਂਗੂ ਗ੍ਰਾਂਟਾਂ ਮਿਲਦੀਆਂ ਨੇ ਔਰ ਖੁਰਦ-ਬੁਰਦ ਹੋ ਜਾਂਦੀਆਂ ਨੇ। ਇਹ ਜਿਹੜੀ ਪੰਚਾਇਤ ਹੈ, ਇਹ ਇੱਕ ਗੁੱਡ ਗਵਰਨੈਂਸ ਦਾ ਔਰ ਇੱਕ ਜੁਡੀਸ਼ਰੀ ਦਾ ਇੱਕ ਬੇਸਿਕ ਯੂਨਿਟ ਹੈ, ਜਿਹਦੇ ਤੋਂ ਸਾਰਾ ਜਿਹੜੀ ਆ ਸਾਰੀ ਸਰਕਾਰ, ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ਭਲਿਆਂ ਵੇਲਿਆਂ ਤੋਂ ਉਹ ਪੰਚਾਇਤਾਂ ਤੋਂ ਚੱਲਦੀਆਂ ਰਹੀਆਂ ਤੇ ਅਸੀਂ ਉਹਨੂੰ ਇੰਸਟੀਟਿਊਸ਼ਨ ਨੂੰ ਦੁਬਾਰਾ ਰਿਵਾਈਵ ਕਰਨਾ ਚਾਹੁੰਦੇ ਹਾਂ ਕਿ ਸਰਬਸੰਮਤੀ ਨਾਲ, ਪੰਚ ਪ੍ਰਧਾਨੀ ਨਾਲ ਪੰਚਾਇਤਾਂ ਬਣਨ, ਤਾਂ ਕਿ ਲੋਕਾਂ ਦਾ ਵਿਸ਼ਵਾਸ ਪੰਚਾਇਤਾਂ 'ਚ ਹੋਵੇ, ਸਾਰੇ ਝਗੜੇ ਪਿੰਡਾਂ 'ਚ ਹੀ ਨਿਬੜ ਜਾਣ ਔਰ ਇੱਕ ਜਿਹੜਾ ਹੈ ਨਾ ਜਿਹੜੀ ਪਹਿਲਾਂ ਰਿਟ ਜਿਹੜੀ ਮਤਲਬ ਬਜ਼ੁਰਗਾਂ ਦੀ ਚੱਲਦੀ ਸੀਗੀ, ਸਿਆਣਿਆਂ ਦੀ, ਉਹਦੇ ਮੁਤਾਬਕ ਨਾ ਇੱਕ ਜਿਹੜਾ ਹੈਗਾ ਸਦਾਚਾਰ ਵੀ ਹੋਵੇ, ਪਿਆਰ ਵੀ ਹੋਵੇ, ਸੈਲਫ ਸਫੀਸ਼ੀਐਂਸੀ ਵੀ ਹੋਵੇ ਔਰ ਜਿਹੜੇ ਬੱਚੇ ਸਾਡੇ ਬੇਦਿਲ ਹੋ ਕੇ ਪਿੰਡਾਂ 'ਚ ਹੁਣ ਦੂਜੇ ਮੁਲਕਾਂ 'ਚ ਜਾਣ ਡਏ ਨੇ, ਉਹ ਇਨਕਰੇਜ ਹੋਣ ਔਰ ਉਹ ਅਸੀਂ ਨਾ ਇਹ ਜਿਹੜੀ ਰਿਵਰਸ ਮਾਈਗ੍ਰੇਸ਼ਨ ਵੀ ਇਹਦੇ ਨਾਲ ਜਿਹੜਾ ਅਸੀਂ ਬਿਲਕੁਲ ਕੌਨਫੀਡੈਂਟ ਹਾਂ, ਉਹ ਹੋ ਜਾਏਗੀ ਔਰ ਜਿਹੜੇ ਨਸ਼ੇ ਨੇ ਉਹ ਤਾਂ ਬਿਲਕੁਲ ਹੀ ਮੁੱਕ ਜਾਣਗੇ। ਜਿਹੜੀਆਂ ਬੇਅਦਬੀਆਂ ਨੇ, ਜਦੋਂ ਪਿੰਡ ਨੇ ਇਕੱਠਾ ਹੋ ਕੇ ਜਿਹੜਾ ਹੈਗਾ ਉਹ ਖਤਮ ਹੋ ਜਾਣਗੀਆਂ ਇੱਕ ਇੱਕ ਕਰਕੇ। ਮਤਲਬ ਜਿਹੜੀਆਂ ਨੇ ਗ੍ਰਾਂਟਾਂ ਜਿਹੜੀਆਂ ਨੇ ਉਹ ਜਿਹੜੀਆਂ ਖੁਰਦ-ਬੁਰਦ ਹੁੰਦੀਆਂ ਨੇ, ਉਹ ਲੱਗਣੀਆਂ ਸ਼ੁਰੂ ਹੋ ਜਾਣਗੀਆਂ। ਇਹਦੇ 'ਚ ਸਾਰਿਆਂ ਨੂੰ ਉਤਸ਼ਾਹ ਹੋਊਗਾ ਬਾਹਰੋਂ। ਸਾਨੂੰ ਇਹਦੇ ਤੇ NRIs ਹੋਰ ਦੂਜੀ ਤੀਜੀ ਬਥੇਰੀ ਸਪੋਰਟ ਆ ਕੇ ਅਸੀਂ ਪਿੰਡਾਂ ਨੂੰ, ਜਿਹੜੇ ਬੜੇ ਸ਼ਾਨਦਾਰ ਪਿੰਡਾਂ ਦੀ ਡਿਵੈਲਪਮੈਂਟ ਕੀਤੀ ਹੈ, ਜਿੱਥੇ ਇੱਥੇ ਨੌਜਵਾਨ ਜਿਹੜੇ ਨੇ ਉਹ ਸਰਪੰਚ ਬਣੇ ਨੇ। ਔਰ ਸਾਡੀ ਇਹ ਕੋਸ਼ਿਸ਼ ਹੈ ਕਿ ਨੌਜਵਾਨ ਆਪਣੀ ਤਾਕਤ ਨੂੰ ਸਮਝਣ ਔਰ ਨੌਜਵਾਨ ਇਹ ਕਮਾਂਡ ਸਾਂਭਣ ਐਤਕੀ ਜਿਹੜੀ ਹੈ ਨਾ ਪੰਚਾਇਤਾਂ ਦੀ। ਤਰੀਕਾ ਕੀ ਹੈ? ਤੁਸੀਂ ਇਹ ਪੁੱਛੋਗੇ ਕਿ ਇੱਥੇ ਤਾਂ ਹਰ ਬੰਦੇ ਨੇ, ਯਾਰ ਤੁਸੀਂ ਡੱਕ ਲਓਗੇ ਕਿਸੇ ਨੂੰ ਵੀ ਜੇ ਕੋਈ ਬੰਦਾ ਇਲੈਕਸ਼ਨ ਲੜਨੀ ਚਾਹੁੰਦਾ? ਉਹਦੇ 'ਚ ਇਹ ਹੈ ਕਿ 50% ਜਿਹੜੀਆਂ ਨੇ ਫੀਮੇਲਸ ਨੇ, ਉਹ ਕਿਸੇ ਧੜੇ ਨਾਲ ਬੱਝੀਆਂ ਨਹੀਂ ਹੈਗੀਆਂ। ਐਤਕੀ ਸਾਡਾ ਕੰਸੈਪਟ ਇਹ ਹੈ ਕਿ ਜਿੱਧਰ ਪੁੱਤ ਗਿਆ, ਉੱਧਰ ਮਾਂ ਚਲ ਗਈ ਹੈ, ਉੱਧਰ ਭੈਣ ਚਲ ਗਈ ਹੈ, ਉੱਧਰ ਘਰ ਵਾਲੀ ਚਲੀ ਗਈ ਹੈ, ਸਾਰਾ ਪਰਿਵਾਰ। ਜਿਹੜੇ ਸਾਡੇ ਵਰਗੇ ਸੀਗੇ ਨਾ, ਕੋਈ ਨੀਲੀ, ਕਾਲੀ, ਪੀਲੀ, ਚਿੱਟੀ, ਜਿਹੜਾ ਹੈਗਾ ਹਰੀ ਬੰਨ੍ਹਦਾ ਸੀਗਾ, ਉਹ ਤੁਸੀਂ ਦੇਖੋ ਵੀ ਐਡਾ ਮੋਰਚਾ ਜਿੱਤ ਕੇ ਵੀ ਹਰੀ ਵਾਲਿਆਂ ਨੂੰ ਵੋਟਾਂ ਨਹੀਂ ਪਈਆਂ। ਕਿਉਂ ਨਹੀਂ ਪਈਆਂ? ਕਿਉਂਕਿ ਜਿਹੜੇ ਮੁੰਡੇ ਜਿਹੜੇ ਨੇ ਨੌਜਵਾਨ ਨੇ, ਜਿੱਧਰ ਨੂੰ ਨੌਜਵਾਨ ਗਏ ਨੇ, ਉਹਨਾਂ ਨੇ ਪਾਰਟੀਆਂ ਨੂੰ ਉਹਨਾਂ ਨੇ ਪਿਛਾਂਹ ਸਿੱਟ ਕੇ ਆ ਦੇਖੋ ਦੋ ਇੰਡੀਪੈਂਡੈਂਟ ਜਿਤਾ ਤੇ। ਸੋ ਜੇ ਨੌਜਵਾਨ ਇਹ ਤਹੱਈਆ ਕਰ ਲੈਣਗੇ, 50% ਨੇ, ਆਪਣਾ 25% ਨੇ ਔਰ ਫੀਮੇਲਸ 50% ਨੇ, 75% ਜਿਹੜਾ ਇਲੈਕਟੋਰਲ ਹੈ, ਜਿਹੜਾ ਆਪਣਾ ਉਹਦਾ ਆਪਣਾ ਪਿੰਡ ਦੇ ਉਹਦੀ ਗ੍ਰਾਮ ਸਭਾ ਦਾ, ਤੇ ਜੇ ਕੋਈ ਉਸ ਜਿਹੜੀ ਆ ਸੰਮਤੀ ਨੂੰ, ਸਰਬਸਹਿਮਤੀ ਨੂੰ ਤੋੜ ਕੇ ਜੇ ਕੋਈ ਅਗਲਾ ਕਹੂਗਾ ਵੀ ਪਾਰਟੀ ਮੈਂ ਤਾਂ ਬੰਦਾ ਖੜ੍ਹਾ ਹੀ ਕਰਨਾ, ਬੁਰੀ ਤਰ੍ਹਾਂ ਹਾਰੂਗਾ।
ਉਹਦੀ ਜ਼ਮਾਨਤ ਜ਼ਬਤ ਹੋ ਗਈ ਪਿੰਡ 'ਚ ਵੀ। ਸੋ ਇਸ ਤਰ੍ਹਾਂ ਕਰਕੇ ਸਾਡੀ ਸਾਰਿਆਂ ਨੂੰ ਇਹੀ ਬੇਨਤੀ ਹੈ, ਤੁਹਾਡੇ ਰਾਹੀਂ ਇਹ ਸੁਨੇਹਾ ਹੈ ਕਿ ਪਿੰਡਾਂ 'ਚ ਬੀਬੀਆਂ ਵੱਖਰੀਆਂ ਬਹਿ ਜਾਓ, ਆਪਣੀਆਂ ਦੋ ਮੈਂਬਰ ਦੇ ਦਿਓ, ਕਿਉਂਕਿ ਇੱਕ ਰਿਜ਼ਰਵ ਹੈ, ਇੱਕ ਜਿਹੜੀ ਉਹਦੇ ਐਕਟ ਦੇ ਮੁਤਾਬਕ, ਇੱਕ ਜਨਰਲ ਕੈਟਾਗਰੀ ਹੈ, ਵੀ ਅਸੀਂ ਆਹ ਦੋ ਮੈਂਬਰ ਦਿੱਤੀਆਂ, ਅਸੀਂ ਇਲੈਕਸ਼ਨ 'ਚ ਨਹੀਂ ਪਾਰਟੀਸਪੇਟ ਕਰਨਾ। ਇਸੇ ਤਰ੍ਹਾਂ ਨੌਜਵਾਨ ਬਹਿ ਜਾਣ, ਉਹ ਕਹਿਣ ਵੀ ਅਸੀਂ ਆਪਣੇ ਦੋ ਮੈਂਬਰ ਦਿੱਤੇ, ਅਸੀਂ ਬਣਨਾ ਹੀ ਬਣਨਾ। ਇਸੇ ਤਰ੍ਹਾਂ ਜਿਹੜੇ ਸਾਡੇ ਸਾਬਕਾ ਫੌਜੀ ਤੇ ਸਾਡੇ EMPLOYEES ਨੇ, ਪੜ੍ਹੇ ਲਿਖੇ ਬੰਦੇ ਵੀ ਚਾਹੀਦੇ ਨੇ, ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਹੋਵੇ, ਜਿਹੜੇ ਨਾਲ ਜਾ ਕੇ ਕੰਮ ਕਰਵਾ ਸਕਣ, ਕਰ ਸਕਣ। ਉਹਨਾਂ ਨੂੰ ਐਤਕੀ ਉਹ ਵੀ ਇਹ ਕਰ ਰਹੇ ਨੇ। ਜਿੰਨੀਆਂ ਸਾਬਕਾ ਫੌਜੀਆਂ ਦੀਆਂ ਜਿਹੜੀਆਂ ਉਹਨਾਂ ਦੀਆਂ ਜਥੇਬੰਦੀਆਂ ਨੇ, ਉਹ ਸਾਡੇ ਨਾਲ ਲੋਕ ਰਾਜ ਨਾਲ ਔਰ ਇਹ ਜਿਹੜਾ ਸਾਡਾ ਮਿਸ਼ਨ ਹੈ ਲੋਕ ਏਕਤਾ ਮਿਸ਼ਨ, ਇਹਦੇ ਨਾਲ ਸਹਿਮਤ ਨੇ। ਅਸੀਂ ਇਹ ਕੀਤਾ ਕਿ ਹਰ ਪਿੰਡ 'ਚ ਜਾਂ ਇੱਕ ਸਾਬਕਾ ਫੌਜੀ ਤੇ ਜਾਂ ਜਿਹੜਾ EMPLOYEE ਹੈ, ਜੇ ਕਿਸੇ 'ਚ ਜਿਹੜਾ ਉਹ ਆਪਣਾ ਫੌਜ 'ਚੋਂ ਰਿਟਾਇਰ ਹੋਇਆ ਹੋਇਆ ਔਰ ਕਿਸੇ ਤਰ੍ਹਾਂ ਸਿਵਲ 'ਚੋਂ ਰਿਟਾਇਰ ਹੋਇਆ ਹੋਇਆ, ਇਸ ਤਰ੍ਹਾਂ ਅਸੀਂ ਪੰਜ ਮੈਂਬਰ ਜਿਹੜੇ ਨੇ ਉਹ ਅਸੀਂ ਸਰਬਸੰਮਤੀ ਨਾਲ ਬਣ ਜਾਣੇ ਨੇ ਤੇ ਇਲੈਕਸ਼ਨ ਹੋ ਹੀ ਨਹੀਂ ਸਕਣੀ, ਬਾਕੀ ਸਰਬਸੰਮਤੀ ਆਪੇ ਹੋ ਜਾਣੀ। ਇਹ ਤਰੀਕਾ ਹੈ ਤੇ ਬਾਕੀ ਕਰਨਾ ਪਰਮੇਸ਼ਰ ਨੇ ਹੈ, ਅਸੀਂ ਆਪਣਾ ਕਰਮ ਸਾਧਣਾ ਹੈ, ਸਮਝਦੇ ਕਿ ਨਹੀਂ? ਨਿਸ਼ਚੈ ਕਰ ਆਪਣੀ ਜੀਤ ਕਰੋ। ਆਰਗੇਨਾਈਜ਼ ਕਰਨ ਦੀ ਮਹਾਰਾਜ ਨੇ ਸਾਨੂੰ ਬੁੱਧੀ ਬਖਸ਼ੀ ਵੀ ਹੈ, ਤਾਕਤ ਬਖਸ਼ੀ ਹੈ। ਆਹ ਦੇਖੋ, ਆਹ ਭੈਣ ਜੀ ਮੇਰੇ ਨਾਲ ਖੜ੍ਹੇ ਨੇ, ਜਿਹੜਾ ਹੈਗਾ ਆਪਣਾ ਇਕਬਾਲ ਕੌਰ ਜੀ ਨੇ, ਹਿਊਮਨ ਰਾਈਟ ਜਿਹੜਾ ਉਹ ਆਪਣਾ ਇੱਕ ਸੰਸਥਾ ਇੰਟਰਨੈਸ਼ਨਲ, ਅੱਛਾ, ਉਹਦੇ ਜਿਹੜਾ ਨਾ ਇਹ ਨਾਰਥ ਜ਼ੋਨ ਦੇ ਜਿਹੜੇ ਮਾਝੇ ਦੇ ਇੱਧਰ ਜਿਹੜਾ ਹੈਗਾ ਇਹ ਪ੍ਰਧਾਨ ਨੇ, ਇਹ ਵੀ ਇਹਨਾਂ ਤੋਂ ਵੀ ਵਿਊਜ਼ ਲੈ।
ਠੀਕ ਹੈ, ਉਹਦੇ ਬਾਰੇ ਦੱਸੋ ਜੀ।
ਅੱਜ ਲੋਕ ਏਕਤਾ ਮਿਸ਼ਨ ਵੱਲੋਂ ਅਸੀਂ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਹੈ। ਸਾਨੂੰ ਇਹ ਲੱਗਾ ਆ ਕਿ ਜਿਹੜੇ ਪਿੰਡਾਂ ਦੇ ਵਿੱਚ ਲੜਾਈ ਝਗੜੇ ਹੁੰਦੇ ਨੇ, ਧੜੇਬੰਦੀਆਂ ਕਰਕੇ ਹੀ ਹੁੰਦੇ ਨੇ। ਤੋ ਅਸੀਂ ਇੱਕ ਇਹ ਥੋੜ੍ਹਾ ਡਾਕਟਰ ਮਨਜੀਤ ਸਿੰਘ ਰੰਧਾਵਾ ਦੀ ਅਗਵਾਈ ਦੇ ਵਿੱਚ ਅਸੀਂ ਇਹ ਇੱਕ ਮਿਸ਼ਨ ਸ਼ੁਰੂ ਕੀਤਾ ਕਿ ਸਾਡੀ ਕੋਸ਼ਿਸ਼ ਹੈ ਕਿ ਅਸੀਂ ਲੋਕਾਂ ਨੂੰ ਇਹਦੇ ਨਾਲ ਜੋੜੀਏ ਅਤੇ ਕੋਸ਼ਿਸ਼ ਕਰੀਏ, ਲੋਕਾਂ ਨੂੰ ਕਹੀਏ ਕਿ ਜਿਹੜੀਆਂ ਪਿੰਡਾਂ ਦੇ ਵਿੱਚ ਪੰਚਾਇਤਾਂ ਦੀਆਂ ਚੋਣਾਂ ਆ ਰਹੀਆਂ ਨੇ, ਤਾਂ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ ਨੇ ਉਹ ਸਰਬਸੰਮਤੀ ਨਾਲ ਕੀਤੀਆਂ ਜਾਣ।
ਕੁਛ ਹੋਰ ਬਦਲਾਅ ਬਾਰੇ ਤੁਸੀਂ ਗੱਲ ਕਰੋ, ਜਿਹੜਾ ਕਾਫੀ ਚਿੰਤਾ ਜ਼ਾਹਰ ਕੀਤੀ ਹੈ ਤੁਸੀਂ ਪਿੰਡਾਂ ਦੇ ਆਪਸੀ ਧੜੇਬਾਜ਼ੀ ਬਾਰੇ, ਉਹਦੇ ਬਾਰੇ ਕੋਈ ਗੱਲ।
ਪਿੰਡਾਂ ਦੇ ਵਿੱਚ ਦੇਖੋ, ਜਿਸ ਜਗ੍ਹਾ 'ਤੇ ਵੀ ਕੋਈ ਲੜਾਈ ਝਗੜਾ ਹੁੰਦਾ ਆ, ਪਿੰਡਾਂ ਦੇ ਵਿੱਚ ਕਿਸੇ ਦਾ ਕਤਲ ਹੁੰਦਾ ਵਾ, ਜਦੋਂ ਉਹ ਗੱਲ ਬਾਹਰ ਆਉਂਦੀ ਆ ਤਾਂ ਆਮ ਤੌਰ 'ਤੇ ਮਤਲਬ ਇਹੀ ਨਿਕਲ ਕੇ ਆਉਂਦਾ ਵਾ ਕਿ ਇਹ ਰਾਜਸੀ ਪਾਰਟੀਆਂ ਦੀਆਂ ਜਿਹੜੀਆਂ ਧੜੇਬੰਦੀਆਂ ਨੇ, ਕੋਈ ਇੱਕ ਪਾਰਟੀ ਨਾਲ ਹੈ, ਕੋਈ ਦੂਜੀ ਪਾਰਟੀ ਨਾਲ ਹੈ। ਉਹ ਇਸ ਕਰਕੇ ਉਹ ਇੱਕ ਦੂਜੇ ਦਾ ਵੈਰ ਵਿਰੋਧ ਕਰਨ ਲਈ ਇਹ ਸਾਰਾ ਜਿਹੜਾ ਮਤਲਬ ਮਸਲਾ ਵਾ ਇਹ ਉੱਠਦਾ ਸਾਹਮਣੇ ਆਉਂਦਾ ਵਾ ਕਿ ਧੜੇਬੰਦੀਆਂ ਕਰਕੇ ਹੀ ਲੜਾਈਆਂ ਝਗੜੇ ਹੁੰਦੇ ਨੇ, ਕੇਸ ਹੁੰਦੇ ਨੇ, ਕਈ ਕਈ ਸਾਲ ਕੇਸ ਚੱਲਦੇ ਰਹਿੰਦੇ ਨੇ, ਪੈਸਾ ਕਿੰਨਾ ਬਰਬਾਦ ਹੁੰਦਾ, ਟਾਈਮ ਕਿੰਨਾ ਬਰਬਾਦ ਹੁੰਦਾ। ਅਤੇ ਉਹ ਅਸੀਂ ਇਹ ਸੋਚਦੇ ਹਾਂ ਕਿ ਅਗਰ ਧੜੇਬੰਦੀਆਂ ਪਿੰਡਾਂ 'ਚੋਂ ਖਤਮ ਕੀਤੀਆਂ ਜਾਣ ਅਤੇ ਜਿਹੜੀਆਂ ਚੋਣਾਂ ਨੇ ਉਹ ਸਰਬਸੰਮਤੀ ਨਾਲ ਕੀਤੀਆਂ ਜਾਣ, ਪਿੰਡਾਂ ਦੇ ਜਿਹੜੇ ਝਗੜੇ ਨੇ ਉਹ ਪੰਚਾਇਤ ਦੇ ਥਰੂ ਹੀ ਮੁਕਾਏ ਜਾਣ, ਅਤੇ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਠੱਲ੍ਹ ਪੈ ਸਕਦੀ ਹੈ, ਸਾਡੀ ਉਮੀਦ ਹੈ ਇਹ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਮੈਸੇਜ ਇਹੀ ਦੇਵਾਂਗੇ ਕਿ ਮਤਲਬ ਹਰ ਬੰਦੇ ਨੂੰ ਇਹੀ ਚਾਹੀਦਾ ਕਿ ਜਿਹੜੀ ਸਾਡੀ ਪੁਰਾਣੀ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਸੀ, ਉਹਨੂੰ ਕਾਇਮ ਕਰਨ ਲਈ, ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਛਡਾਉਣ ਲਈ, ਆਪਣੇ ਬੱਚਿਆਂ ਦੇ ਉੱਤੇ ਗਲਤ ਕੇਸ ਕਿਸੇ ਕੋਈ ਪਾ ਦਿੰਦਾ ਜਾਂ ਕੋਈ ਉਹਨੂੰ ਫਸਾ ਦਿੰਦਾ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ, ਇਹਨਾਂ ਤੋਂ ਅਗਰ ਅਸੀਂ ਛੁਟਕਾਰਾ ਪਾਉਣਾ ਚਾਹੁੰਦੇ ਹਾਂ ਤਾਂ ਸਾਨੂੰ ਸਾਰੀਆਂ ਧੜੇਬੰਦੀਆਂ ਛੱਡ ਕੇ ਅਤੇ ਸਾਨੂੰ ਇਹ ਜਿਹੜਾ ਨਾ ਸਰਬਸੰਮਤੀ ਦੇ ਨਾਲ ਹੀ ਜਿਹੜੀਆਂ ਨਾ ਪੰਚਾਇਤ ਦੀ ਜਿਹੜੀ ਪੰਚਾਇਤ ਆ, ਉਹ ਚੁਣਨੀ ਚਾਹੀਦੀ ਹੈ, ਤਾਂ ਕਿ ਜਿਹੜੀ ਉਹ ਵਾਲੀ ਪੰਚਾਇਤ ਹੋਏਗੀ, ਉਹ ਕਿਸੇ ਦੀ ਫੇਵਰ ਨਹੀਂ ਕਰੇਗੀ, ਉਹ ਕਿਸੇ ਵੀ ਧੜੇਬੰਦੀ ਦੀ ਸਾਈਡ ਨਹੀਂ ਲਏਗੀ। ਹੁਣ ਦੇਖੋ, ਪੰਚਾਇਤਾਂ ਦੀਆਂ ਚੋਣਾਂ ਹੁੰਦੀਆਂ, ਇੱਕ ਪਾਰਟੀ ਦੀ ਸਰਕਾਰ ਹੁੰਦੀ ਆ, ਉਸੇ ਪਾਰਟੀ ਦੀ ਪੰਚਾਇਤ ਬਣ ਜਾਂਦੀ ਆ। ਉਹ ਦੂਜਿਆਂ ਨੂੰ ਮਤਲਬ ਦਬਕੇ ਮਾਰਦੇ ਨੇ ਜਾਂ ਡਰਾਵੇ ਦਿੰਦੇ ਨੇ ਕਿ ਤੁਸੀਂ ਆਹ ਨਾ ਕੀਤਾ ਤਾਂ ਅਸੀਂ ਇੰਝ ਕਰਾ ਦਾਂਗੇ, ਸਾਡੀ ਸਰਕਾਰ ਵਾ ਉਹ। ਇਸ ਕਰਕੇ ਇਸ ਚੀਜ਼ ਨੂੰ ਅਸੀਂ ਖਤਮ ਕਰਨਾ ਚਾਹੁੰਦੇ ਹਾਂ। ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ, ਅਗਰ ਇਹ ਪੂਰੀ ਹੋ ਜਾਏ, ਲੋਕ ਸਾਡੇ ਮਤਲਬ ਸਾਡੇ ਮਿਸ਼ਨ ਨੂੰ ਸਮਝ ਸਕਣ, ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਉਹਨਾਂ ਨੂੰ ਸਮਝਾਉਣ ਦੀ ਕਿ ਇਹ ਜਿਹੜੀਆਂ ਧੜੇਬੰਦੀਆਂ, ਇਹਨੂੰ ਖਤਮ ਕਰੋ, ਤਾਂ ਹੀ ਸਾਡਾ ਪੰਜਾਬ ਜਿਹੜਾ ਬਚ ਸਕਦਾ, ਸਾਡਾ ਯੂਥ ਬਚ ਸਕਦਾ ਅਤੇ ਜਿਹੜੇ ਸਾਡੇ ਬੱਚੇ ਬਾਹਰ ਜਾ ਕੇ ਮਿਹਨਤ ਮਜ਼ਦੂਰੀ ਕਰਨ ਲਈ ਬਾਹਰਲੇ ਦੇਸ਼ਾਂ 'ਚ ਜਾਂਦੇ ਆ, ਅਤੇ ਸ਼ਾਇਦ ਉਹਦੇ ਨਾਲ ਕੋਈ ਸਾਡੇ ਪੰਜਾਬ ਵਿੱਚ ਬਦਲਾਵ ਆ ਜਾਏ ਅਤੇ ਅਸੀਂ ਕੋਈ ਰੁਜ਼ਗਾਰ ਦੇ ਕੋਈ ਸਾਧਨ ਜੁਟਾ ਸਕੀਏ ਅਤੇ ਸਾਡੇ ਬੱਚੇ ਜਿਹੜੇ ਨੇ, ਉਹਨਾਂ ਨੂੰ ਦੂਜੇ ਦੇਸ਼ਾਂ ਜਾ ਕੇ ਮਿਹਨਤ ਮਜ਼ਦੂਰੀ ਨਾ ਕਰਨੀ ਪਏ।
ਠੀਕ।